GURNAM BHULLAR ਅਤੇ KARTAR CHEEMA ਦੇ ਫੈਨਸ ਲਈ ਬਹੁਤ ਹੀ ਦਿਲਚਸਪ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਹੁਣ ਜਲਦ ਹੀ ਤੁਹਾਨੂੰ ਉਹਨਾਂ ਦੀ ਨਵੀਂ ਫਿਲਮ KHADARI ਦੇਖਣ ਨੂੰ ਮਿਲੂਗੀ, ਜਿਸ ਦਾ ਕਿ ਮੇਕਰਜ਼ ਵੱਲੋਂ ਪੋਸਟਰ ਸਾਂਝਾ ਕਰ ਦਿੱਤਾ ਗਿਆ ਹੈ, ਜਿਸ ਨੂੰ ਕਿ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਇਸ ਪੋਸਟਰ ਦੇ ਰਿਲੀਜ਼ ਹੁੰਦੇ ਸਾਰ GURNAM BHULLAR ਅਤੇ KARTAR CHEEMA ਦੇ ਫੈਨਸ ਨੇ ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਮੈਂਟਸ ਨਾਲ ਹੜ੍ਹ ਲਿਆ ਦਿੱਤਾ ਹੈ ਅਤੇ ਉਹਨਾਂ ਨੂੰ ਇਸ ਫਿਲਮ ਦੀ ਬੇਸਬਰੀ ਨਾਲ ਉਡੀਕ ਹੈ। ਜਿਵੇਂ ਕਿ ਇਸ ਫਿਲਮ ਦੇ ਪੋਸਟਰ ਨੂੰ ਦੇਖਣ ਤੋਂ ਬਾਅਦ ਇਸ ਗੱਲ ਦਾ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਇਸ ਵਿੱਚ GURNAM BHULLAR ਇੱਕ ਖਿਡਾਰੀ ਦਾ ਕਿਰਦਾਰ ਨਿਭਾ ਰਹੇ ਨੇ ਅਤੇ ਇਸ ਫਿਲਮ ਵਿੱਚ KARTAR CHEEMA ਕਿਹੜਾ ਕਿਰਦਾਰ ਨਿਭਾਉਣਗੇ, ਉਹ ਇਸ ਫਿਲਮ ਵਿੱਚ ਸਸਪੈਂਸ ਰੱਖਿਆ ਗਿਆ ਹੈ, ਜਿਸ ਨਾਲ ਦਰਸ਼ਕਾਂ ਵਿੱਚ ਇਸ ਗੱਲ ਨੂੰ ਜਾਣਨ ਦੀ ਇੱਛਾ ਹੋਰ ਜ਼ਿਆਦਾ ਵਧੀ ਹੋਈ ਹੈ। ਦੱਸ ਦਈਏ ਕਿ ਇਸ ਫਿਲਮ ਵਿੱਚ ਤੁਹਾਨੂੰ KARTAR CHEEMA ਅਤੇ GURNAM BHULLAR ਤੋਂ ਬਿਨਾਂ ਪੰਜਾਬੀ ਇੰਡਸਟਰੀ ਦੇ ਹੋਰ ਨਾਮੀ ਅਦਾਕਾਰ ਜਿਵੇਂ ਸੁਰਭੀ ਜੋਤੀ, ਪ੍ਰਭ ਗਰੇਵਾਲ, ਲਖਵਿੰਦਰ, ਨਵਦੀਪ ਕਲੇਰ, ਧੀਰਜ ਕੁਮਾਰ ਅਤੇ ਰਾਹੁਲ ਜੰਗਰਾਲ ਅਹਿਮ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ, ਜਿਹੜੇ ਕਿ ਆਪਣੀ ਐਕਟਿੰਗ ਨਾਲ ਤੁਹਾਨੂੰ ਐਂਟਰਟੇਨ ਕਰਨਗੇ। KHADARI film ਦੀ ਸਟੋਰੀ ਧੀਰਜ ਕੇਦਾਰਨਾਥ ਰਤਨ ਦੁਆਰਾ ਲਿਖੀ ਗਈ ਹੈ, ਜਿਹੜੇ ਕਿ ਆਪਣੀਆਂ ਤੁਫੰਗ, ਜੱਟ ਬ੍ਰਦਰਜ਼, ਅੜਬ ਮੁਟਿਆਰਾਂ ਅਤੇ ਲਾਈਏ ਜੇ ਯਾਰੀਆਂ ਫਿਲਮਾਂ ਦੀ ਸਟੋਰੀ ਲਈ ਵੀ ਜਾਣੇ ਜਾਂਦੇ ਨੇ ਅਤੇ ਇਸ ਫਿਲਮ ਨੂੰ ਮਾਨਵ ਸ਼ਾਹ ਦੁਆਰਾ ਡਾਇਰੈਕਟ ਕੀਤਾ ਗਿਆ ਹੈ, ਜੋ ਕਿ ਸਿਕੰਦਰ 2, ਲਾਟੂ, ਅੜਬ ਮੁਟਿਆਰਾਂ ਅਤੇ ਜੱਟ ਬ੍ਰਦਰਜ਼ ਵਰਗੀਆਂ ਅਨੇਕਾਂ ਫਿਲਮਾਂ ਨੂੰ ਡਾਇਰੈਕਟ ਕਰ ਚੁੱਕੇ ਨੇ। ਇਸ ਫਿਲਮ ਨੂੰ ਪ੍ਰੋਡਿਊਸਰਜ਼ ਰਵੀਸ਼ ਅਬਰੋਲ, ਆਕਾਸ਼ਦੀਪ ਚੈਲੀ ਅਤੇ ਗਗਨਦੀਪ ਚੈਲੀ ਦੇ ਸਹਿਯੋਗ ਨਾਲ GFM ਅਤੇ ਰਵੀਸ਼ਿੰਗ ਐਂਟਰਟੇਨਮੈਂਟਸ ਦੇ ਬੈਨਰ ਹੇਠ ਰਿਲੀਜ਼ ਕੀਤਾ ਜਾਣਾ ਹੈ ਅਤੇ ਇਸ ਫਿਲਮ ਦੀ ਰਿਲੀਜ਼ਿੰਗ ਡੇਟ 9 ਫਰਵਰੀ 2024 ਰੱਖੀ ਗਈ ਹੈ। ਸੋ ਤੁਹਾਨੂੰ ਇਸ ਫਿਲਮ ਨੂੰ ਦੇਖਣ ਲਈ ਕਿੰਨੀ ਕੁ ਉਡੀਕ ਹੈ, ਕਮੈਂਟ ਵਿੱਚ ਜ਼ਰੂਰ ਦੱਸੋ ਅਤੇ ਪੰਜਾਬੀ ਇੰਡਸਟਰੀ ਨਾਲ ਜੁੜੀਆਂ ਨਵੀਆਂ ਤੇ ਤਾਜ਼ਾ ਅਪਡੇਟਸ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰੋ। ਧੰਨਵਾਦ।